ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਤੋਂ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਕਿ ਸਿਵਲ ਹਸਪਤਾਲ ਮੁਕੇਰੀਆਂ ਦੇ ਕੁਝ ਡਾਕਟਰਾਂ ਦੀਆਂ ਡਿਊਟੀ ਦੌਰਾਨ ਨੇੜਲੇ ਪ੍ਰਾਈਵੇਟ ਹਸਪਤਾਲ ਵਿੱਚ ਜਾ ਕੇ ਲੋਕਾਂ ਦੇ ਇਲਾਜ ਕਰਨ ਦੀਆਂ ਸੀਸੀਟੀਵੀ ਵੀਡੀਓ ਵਾਇਰਲ ਹੋਈਆਂ ਹਨ। ਜਾਣਕਾਰੀ ਮੁਤਾਬਿਕ ਮੁਕੇਰੀਆਂ ਦੇ ਸਰਕਾਰੀ ਹਸਪਤਾਲ ਵਿੱਚ ਡਿਊਟੀ ਦੌਰਾਨ ਕੁਝ ਕੁ ਡਾਕਟਰ ਨੇੜਲੇ ਪ੍ਰਾਈਵੇਟ ਹਸਪਤਾਲ ਵਿੱਚ ਜਾ ਕੇ ਮਰੀਜ਼ਾਂ ਦਾ ਇਲਾਜ ਕਰਦੇ ਹਨ, ਜੋ ਕਿ ਸਿਹਤ ਵਿਭਾਗ ਦੇ ਨਿਯਮਾਂ ਦੇ ਬਿਲਕੁਲ ਖਿਲਾਫ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸਿਲਸਿਲਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਜਿਸ ਵਿੱਚ ਕੁਝ ਕੁ ਡਾਕਟਰ ਆਪਣੇ ਲਾਲਚ ਦੀ ਖਾਤਰ ਸਰਕਾਰੀ ਹਸਪਤਾਲ ਵਿੱਚ ਇਲਾਜ ਕਰਵਾਉਣ ਲਈ ਆ ਰਹੇ ਮਰੀਜ਼ਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਭੇਜ ਦਿੰਦੇ ਹਨ ਅਤੇ ਉਸ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਇਹ ਡਾਕਟਰ ਖੁਦ ਜਾ ਕੇ ਉਹਨਾਂ ਮਰੀਜ਼ਾਂ ਦੇ ਆਪਰੇਸ਼ਨ ਅਤੇ ਇਲਾਜ ਕਰਦੇ ਹਨ, ਜਿਸ ਨੂੰ ਲੈ ਕੇ ਇੱਕ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਸਵੇਰ ਦੇ ਸਮੇਂ ਸਰਕਾਰੀ ਹਸਪਤਾਲ ਦੇ ਡਾਕਟਰ ਕਿਸ ਤਰ੍ਹਾਂ ਨਿੱਜੀ ਹਸਪਤਾਲ ਦੇ ਆਪਰੇਸ਼ਨ ਥੀਏਟਰ ਦੇ ਵਿੱਚ ਜਾਂਦੇ ਨਜ਼ਰ ਆ ਰਹੇ ਹਨ। ਇਸ ਮਾਮਲੇ ਨੂੰ ਲੈ ਕੇ ਜਦੋਂ ਇਹਨਾਂ ਡਾਕਟਰਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਇਹਨਾਂ ਵੱਲੋਂ ਵਾਰ-ਵਾਰ ਫੋਨ ਕਰਨ ਤੇ ਵੀ ਫੋਨ ਨਹੀਂ ਚੁੱਕਿਆ ਗਿਆ, ਜਿਸ ਤੋਂ ਬਾਅਦ ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਿਵਲ ਸਰਜਨ ਪਵਨ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਉਹਨਾਂ ਨੂੰ ਇੱਕ ਸੀਸੀਟੀਵੀ ਫੁਟੇਜ ਵੀ ਮਿਲੀ ਹੈ, ਜਿਸ ਵਿੱਚ ਉਹਨਾਂ ਦੇ ਸਰਕਾਰੀ ਹਸਪਤਾਲ ਦੇ ਡਾਕਟਰ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਰੇਸ਼ਨ ਕਰਦੇ ਨਜ਼ਰ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਸਿਵਲ ਹਸਪਤਾਲ ਮੁਕੇਰੀਆਂ ਦੇ ਸੀਨੀਅਰ ਮੈਡੀਕਲ ਅਫਸਰ ਨੂੰ ਨੋਟਿਸ ਜਾਰੀ ਕਰਕੇ ਇਹਨਾਂ ਡਾਕਟਰਾਂ ਖਿਲਾਫ ਜਵਾਬ ਤਲਬੀ ਕੀਤੀ ਗਈ ਹੈ। ਸਿਵਲ ਸਰਜਨ ਹੁਸ਼ਿਆਰਪੁਰ ਪਵਨ ਕੁਮਾਰ ਨੇ ਇਹ ਵੀ ਕਿਹਾ ਕਿ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਬਹੁਤ ਸਖਤ ਹੈ ਅਤੇ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਟੋਲਰੈਂਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਮਾਮਲਾ ਮੀਡੀਆ ਦੁਆਰਾ ਐਮਪੀ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਹੈ। ਉਹਨਾਂ ਵੱਲੋਂ ਵੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ। ਬਾਕੀ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਕੀ ਤੱਥ ਬਾਹਰ ਨਿਕਲ ਕੇ ਆਉਂਦੇ ਨੇ ਅਤੇ ਇਹਨਾਂ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ। ਦੂਜੇ ਪਾਸੇ ਆਮ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਅਤੇ ਵਿਜੀਲੈਂਸ ਵਿਭਾਗ ਨੂੰ ਇਹਨਾਂ ਡਾਕਟਰਾਂ ਖਿਲਾਫ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਵੀ ਡਾਕਟਰ ਇਸ ਤਰ੍ਹਾਂ ਦਾ ਕੰਮ ਨਾ ਕਰ ਸਕੇ ਅਤੇ ਸਰਕਾਰੀ ਹਸਪਤਾਲ ਵਿੱਚ ਇਲਾਜ ਕਰਵਾਉਣ ਆਉਣ ਵਾਲੇ ਮਰੀਜ਼ਾਂ ਨੂੰ ਸਹੀ ਇਲਾਜ ਅਤੇ ਮੁਫਤ ਇਲਾਜ ਮਿਲ ਸਕੇ। ਬਾਕੀ ਸਾਰੇ ਮਾਮਲੇ ਨੂੰ ਲੈ ਕੇ ਸਿਵਲ ਸਰਜਨ ਹੁਸ਼ਿਆਰਪੁਰ ਪਵਨ ਕੁਮਾਰ ਦਾ ਕੀ ਕਹਿਣਾ ਹੈ, ਤੁਸੀਂ ਆਪ ਹੀ ਸੁਣੋ।
2 ਦਿਨ ਪਹਿਲਾਂ ਮੇਰੇ ਧਿਆਨ ਵਿੱਚ ਆਈ ਹੈ ਗੱਲ, ਜਿਹਦੇ ਵਿੱਚ ਕਿ ਪਤਾ ਲੱਗਿਆ ਕਿ ਸੀਸੀਟੀਵੀ ਜਿਹੜੀ ਫੁਟੇਜ ਵੀ ਮੇਰੇ ਨਾਲ ਸ਼ੇਅਰ ਕੀਤੀ ਹੈ ਕਿ ਉਹਦੇ ਵਿੱਚ ਕੋਈ ਡਾਕਟਰ, ਸਾਡੇ ਜਿਹੜੇ ਉੱਥੇ ਦੇ ਡਾਕਟਰ ਨੇ, ਉਹ ਕਿਤੇ ਪ੍ਰਾਈਵੇਟ ਨਰਸਿੰਗ ਹੋਮ ਦੇ ਵਿੱਚ ਕਹਿ ਰਹੇ ਉਹ ਕਰ ਮਤਲਬ ਕਿ ਜਾ ਕੇ ਆਪਰੇਟ ਕਰਦੇ ਨੇ। ਉਹਦੇ ਸੰਬੰਧ ਵਿੱਚ ਅਸੀਂ ਐਸਐਮਓ, ਫਿਲਹਾਲ ਜਿਹੜੀ ਹੈ ਉਹ ਫੁਟੇਜ ਐਸਐਮਓ ਜਿਹੜੇ ਸਾਡੇ ਉੱਥੇ ਡਾਕਟਰ ਰਮਨ ਨੇ ਮੁਕੇਰੀਆਂ ਦੇ, ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਨੂੰ ਕਿਹਾ ਕਿ ਇਹਦੀ ਇਨਕੁਆਇਰੀ ਕਰਕੇ ਤੇ ਸਾਨੂੰ ਜਿਹੜੀ ਆਪਣੀ ਕਮੈਂਟਸ ਦੇ ਨਾਲ ਰਿਪੋਰਟ ਭੇਜਣਗੇ, ਤੇ ਜੇ ਉਸ ਤੋਂ ਬਾਅਦ ਜਦੋਂ ਰਿਪੋਰਟ ਆ ਜਾਂਦੀ ਹੈ ਤੇ ਅਸੀਂ ਬਣਦੀ ਕਾਰਵਾਈ ਉਹਦੇ ਤੇ ਡਾਕਟਰਸ ਦੇ ਅਗੇਂਸਟ ਕਰਾਂਗੇ, ਜੇ ਉਹ ਐਵੀਡੈਂਸ ਹੁੰਦੇ ਨੇ। ਤੇ ਮੋਰ ਓਵਰ, ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਵਿੱਚ ਅਸੀਂ ਲੋਕਾਂ ਨੂੰ ਸਹੀ ਚੰਗੀ ਸਿਹਤ ਸਹੂਲਤ without any out of pocket expenses, ਜਿਹੜੀ zero out of pocket expenses ਜਿਹੜੇ ਅਸੀਂ ਕਰ ਰਹੇ ਹਾਂ, ਯਾਨੀ ਲੋਕਾਂ ਦਾ ਹਸਪੀਟਲ ਜੇ ਸਰਕਾਰੀ ਚ ਆਉਣਗੇ, ਉਹਦਾ ਕੋਈ ਪੈਸਾ ਨਹੀਂ ਲੱਗੇਗਾ, ਫ੍ਰੀ ਟਰੀਟਮੈਂਟ ਹੋਣਾ। ਉਹਦੇ ਲਈ ਜਿਸ ਤਰ੍ਹਾਂ ਪੰਜਾਬ ਸਰਕਾਰ ਵਚਨਬੱਧ ਹੈ, ਐਜ਼ ਹੈਲਥ ਡਿਪਾਰਟਮੈਂਟ ਦਾ ਹੈੱਡ ਮੈਂ ਵੀ ਇਹੀ ਕਹਿਣਾ ਕਿ ਲੋਕਾਂ ਨੂੰ ਅਸੀਂ ਸਹੀ ਚੰਗੀਆਂ ਮਿਆਰੀ ਸਿਹਤ ਸਹੂਲਤਾਂ ਦੇਵਾਂਗੇ ਤੇ ਉਹਦੇ ਵਿੱਚ ਜਿਹੜਾ ਵੀ ਕੋਈ ਡਿਫਾਲਟਰ ਹੋਏਗਾ, ਉਹਨੂੰ ਬਣਦੀ ਜਿਹੜੀ ਉਹਦੇ ਤੇ ਕਾਰਵਾਈ ਕੀਤੀ ਜਾਏਗੀ ਤੇ ਪੇਸ਼ੈਂਟਸ ਨੂੰ ਕੋਈ ਵੀ ਉਹਨਾਂ ਦੇ ਇਲਾਜ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ।
ਜੀ, ਪਰ ਸਰ, ਜਿੱਦਾਂ ਹੁਣ ਸਰਕਾਰ, ਪੰਜਾਬ ਸਰਕਾਰ ਕਾਫੀ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਕਾਫੀ ਵਚਨਬੱਧ ਹੈਗੀ ਹੈ ਟੋਲਰੈਂਸ ਨੂੰ ਲੈ ਕੇ, ਜ਼ੀਰੋ ਟੋਲਰੈਂਸ ਨੂੰ, ਤੇ ਪਰ ਤਨਖਾਹਾਂ ਬਹੁਤ ਦੇ ਰਹੀ ਹੈ ਸਰਕਾਰ, ਹੈ ਨਾ, ਹਰ ਇੱਕ ਉਹਨਾਂ ਨੂੰ ਫੈਸਿਲਿਟੀ ਦੇ ਰਹੀ ਹੈ। ਉਸ ਤੋਂ ਇਹ ਵੀ ਪਤਾ ਚੱਲਿਆ ਕਿ ਕੁਝ ਐਕਸਟਰਾ ਪੈਸੇ ਵੀ ਮਿਲਦੇ ਨੇ ਇਹਨਾਂ ਨੂੰ 25 ਦੇ ਨੀਅਰ ਅਬਾਊਟ, ਕਿ ਪ੍ਰਾਈਵੇਟ ਹਸਪੀਟਲ ਇਸ ਤਰ੍ਹਾਂ ਦਾ ਕੰਮ ਨਾ ਕੀਤਾ ਜਾਵੇ। ਤੇ ਫਿਰ ਵੀ ਸਰ, ਇਹ ਸਰਕਾਰ ਨੂੰ ਚਕਮਾ ਦੇ ਕੇ ਜਾਂ ਉੱਚ ਅਧਿਕਾਰੀਆਂ ਨੂੰ ਚਕਮਾ ਦੇ ਕੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਇਹ ਕੀ ਜਾਇਜ਼ ਹੈਗਾ ਸਰ ਇਸ ਤਰ੍ਹਾਂ ਕਰਨਾ?
ਜਿਹੜੇ ਦੇਖੋ, ਜਿਸ ਤਰ੍ਹਾਂ ਕਿ ਸਾਨੂੰ NPA ਵਗੈਰਾ ਮਿਲਦਾ, ਨਾਨ ਪ੍ਰੈਕਟਿਸਿੰਗ ਅਲਾਉਂਸ, ਜੇ ਜਿਹੜੀ ਸਰਜਰੀ, ਜੇ ਆਪਾਂ ਸਰਜਰੀ ਜਾਂ ਪੇਸ਼ੈਂਟ ਦਾ ਇਲਾਜ ਕਰਦੇ ਹਾਂ, ਉਹਦੇ ਲਈ ਜੇ ਗੌਰਮੈਂਟ ਤੋਂ ਸੈਲਰੀ ਮਿਲਦੀ ਹੈ ਤੇ ਆਪਾਂ ਨੂੰ ਉਸੇ ਹਿਸਾਬ ਨਾਲ ਫ੍ਰੀ ਜਿਹੜਾ ਉਹਦੀ ਸੇਵਾ ਕਰਨੀ ਚਾਹੀਦੀ ਹੈ। ਜਿਹੜੇ ਬੰਦੇ ਇਸ ਤਰ੍ਹਾਂ, ਜਿਹੜੇ ਕੁਝ ਡਾਕਟਰਸ ਹੁੰਦੇ, ਸਾਰੇ ਤਾਂ ਮੈਂ ਨਹੀਂ ਕਹਿ ਸਕਦਾ, ਕੁਝ ਜਿਹੜੇ ਬਲੈਕ ਸ਼ੀਪਸ ਹੁੰਦੀਆਂ ਨੇ, ਜਿਹੜੇ ਇਦਾਂ ਕਰਨਗੇ, ਉਹ ਕਿਸੇ ਵੀ ਹੱਦ ਤੇ ਟੋਲਰੇਟ ਨਹੀਂ ਕੀਤੇ ਜਾਣਗੇ ਤੇ ਉਹਨਾਂ ਤੇ ਜੋ ਬਣਦੀ ਜਿਹੜੀ ਕਾਰਵਾਈ ਡਿਪਾਰਟਮੈਂਟਲ ਹੋਏਗੀ ਤੇ ਉਹ ਅਸੀਂ ਕਰਾਂਗੇ।
ਸਰ, ਇੱਕ ਪਬਲਿਕ ਦਾ ਹੋਰ ਵੀ ਹੈਗਾ ਸਵਾਲ ਕਿ ਜਿਹੜੀ ਦਵਾਈ ਵਗੈਰਾ, ਜਿੱਦਾਂ ਹੁਣ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਤੋਂ ਇੱਕ ਦਵਾਈ ਵੀ ਜਿਹੜਾ ਹਸਪੀਟਲ ਦੇ ਅੰਦਰੋਂ ਹੀ ਮਿਲੇਗੀ, ਜੋ ਵੀ ਮੈਡੀਸਨ ਜਿਹੜੀਆਂ ਲਿਖੀਆਂ ਜਾਣਗੀਆਂ ਅੰਦਰੋਂ ਦਿੱਤੀਆਂ ਜਾਣਗੀਆਂ, ਪਰ ਕੁਝ ਕੁ ਹੱਲੇ ਵੀ ਡਾਕਟਰ ਹੈਗੇ ਆ ਜਿਹੜੇ, ਚੰਦ ਕੁ ਡਾਕਟਰ ਹੈਗੇ ਜਿਹੜੇ ਮੈਡੀਸਨ ਜਿਹੜੇ ਉਹਨਾਂ ਨੇ ਬਾਹਰ ਹਸਪੀਟਲਾਂ ਦੇ ਵਿੱਚ ਆਪਣੀਆਂ ਦਵਾਈਆਂ ਕਰਵਾ ਕੇ, ਤਿਆਰ ਕਰਵਾ ਕੇ ਆਪਣੀਆਂ ਰੱਖੀਆਂ ਤੇ ਮਰੀਜ਼ ਨੂੰ ਜਿਹੜਾ ਮਜਬੂਰਨ ਜਿਹੜੇ ਉਹਨਾਂ ਮੈਡੀਕਲ ਸਟੋਰ ਤੋਂ ਹੀ ਲੈਣੀ ਪੈਂਦੀ, ਕਿਉਂਕਿ ਅੰਦਰ ਉਹ ਦਵਾਈ ਮਿਲਦੀ ਨਹੀਂ ਹੈਗੀ।
ਦਵਾਈਆਂ ਦੇ ਵਿੱਚ SMOs ਨੂੰ ਸਾਰਿਆਂ ਨੂੰ ਕਲੀਅਰ ਕੱਟ ਇੰਸਟਰਕਸ਼ਨਸ ਨੇ ਕਿ ਦਵਾਈਆਂ ਜਿਹੜੀਆਂ ਨੇ ਉਹ ਸਾਰੀਆਂ ਹਸਪੀਟਲ 'ਚ ਅਵੇਲੇਬਲ ਨੇ। ਜਿਹੜੀਆਂ ਕੋਈ ਪੇਸ਼ੈਂਟ ਨੂੰ ਜ਼ਰੂਰੀ ਹੈਗੀਆਂ, ਜਿਹੜੀਆਂ ਆਪਣੇ ਕੋਲ ਨਹੀਂ ਹੁੰਦੀਆਂ, ਨਾਨ ਐਸੈਂਸ਼ੀਅਲ ਜਿਹੜੀਆਂ ਆਉਂਦੀਆਂ EDL drugs, ਉਹਦੇ ਲਈ SMO ਦੀ ਜ਼ਿੰਮੇਵਾਰੀ ਹੈ ਕਿ ਜੇ ਉਹ ਆਪਣੇ ਕੋਲ ਸਾਲਟ ਨਹੀਂ ਹੈ ਤੇ ਉਹ ਦਵਾਈ ਬਾਜ਼ਾਰੋਂ ਖਰੀਦ ਕੇ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ ਦੇਵੇਗਾ। ਇਹ ਇੰਸਟਰਕਸ਼ਨਾਂ ਪਹਿਲਾਂ ਹੀ ਪਾਸ ਕੀਤੀਆਂ ਜਾ ਚੁੱਕੀਆਂ ਪੰਜਾਬ ਸਰਕਾਰ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ, ਤੇ ਜੇ ਫਿਰ ਵੀ ਕੋਈ ਇਸ ਤਰ੍ਹਾਂ ਕਰਦਾ, ਜੇ ਸਾਡੇ ਕੋਲ ਪ੍ਰੂਫ ਆਂਦਾ ਤੇ it will not be tolerated.
ਜੀ ਸਰ, ਮੇਰਾ ਇੱਕ ਆਖਰੀ ਸਵਾਲ ਹੈ ਕਿ ਹੁਣ ਜਿਹੜੇ ਡਾਕਟਰਸ ਦਾ ਹੀ ਗੱਲ ਕੀਤੀ ਹੈ, ਜੇਕਰ ਇਹਨਾਂ ਦਾ ਜਿਹੜਾ ਹੁਣ ਜਾਂਚ ਤੇ ਕੀ ਤੁਹਾਡੇ ਵੱਲੋਂ ਜਿਹੜੀ ਆਰੰਭੀ ਗਈ ਹੈ, ਕੀ ਕਾਰਵਾਈ, ਹੁਣ ਨੋਟਿਸ ਵਗੈਰਾ ਕੱਢਿਆ ਗਿਆ ਤੁਹਾਡੇ ਤੋਂ?
ਇਹਦੇ ਵਿੱਚ ਅਸੀਂ ਜਿਸ SMO ਨੂੰ ਕਿਹਾ ਵੀ ਇਨਕੁਆਇਰ ਕਰਕੇ ਸਾਨੂੰ ਰਿਪੋਰਟ ਭੇਜਣਗੇ। ਉਸ ਰਿਪੋਰਟ ਨੂੰ ਅਸੀਂ ਦੇਖਦੇ ਹੋਏ ਅਸੀਂ ਆਪਣੇ ਹਾਇਰ ਅਥਾਰਟੀਜ਼ ਨੂੰ ਚੰਡੀਗੜ੍ਹ ਭੇਜਾਂਗੇ। ਉਹਦੇ ਉੱਤੇ ਬਣਦੀ ਜਿਹੜੀ ਵੀ ਕਾਰਵਾਈ ਹੋਏਗੀ, ਉਹ ਕਰਾਂਗੇ।